ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਪਰਿਵਾਰ ਤੋਂ ਸਿਰਫ ਲੜਕੀਆਂ ਦੇ ਰਿਸ਼ਤੇ ਹੀ ਰਿਸ਼ਤੇ। ਰਿਸ਼ਤੇ ਆ ਜੀ ਜੱਟ ਸਿੱਖ ਲੜਕੀਆਂ ਦੇ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਰਿਸ਼ਤਾ ਹੈ ਜੀ ਤੇਰਾਂ ਸੌ ਇਕਿਆਸੀ ਫਾਈਲ ਨੰਬਰ, ਨੇਮ ਅਮਨਦੀਪ ਕੌਰ ਬਰਾੜ, ਜ਼ਿਲ੍ਹਾ ਮੋਗਾ, ਹਾਈਟ ਪੰਜ ਫੁੱਟ ਪੰਜ inch, date of birth ਪੰਜ ਇੱਕ ਉੱਨੀ ਸੌ ਤਰਾਨਵੇਂ, qualification B A, S B B S girl college Sukhanand Moga, B Ed Government of Education College Faridkot, M A History Punjabi University Patiala in regular campus Patiala, P S TET two clear, master cadre two time clear, now post graduate diploma in cosmetology by Orion ਵਾਲਿਆਂ ਤੋਂ ਕੀਤਾ ਜੀ, ਫੁੱਲ ਸਕਿਲਡ ਕੋਰਸ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਤੇਰਾਂ ਸੌ ਇਕਿਆਸੀ ਫਾਈਲ ਨੰਬਰ ਕਹਿ ਕੇ ਇਸ ਪਰਿਵਾਰ ਦਾ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਤੇਰਾਂ ਸੌ ਬਿਆਸੀ ਫਾਈਲ ਨੰਬਰ, ਜ਼ਿਲ੍ਹਾ ਮੋਗਾ, ਨੇਮ ਜਸਪ੍ਰੀਤ ਕੌਰ ਟੋਰ, ਫਾਦਰ ਸਾਹਿਬ ਹੈ ਜੀ ਗੁਰਦੇਵ ਸਿੰਘ ਟੋਰ, sibling three sister, two married, one in Australia, one brother, village Khosa Pando Moga, date of birth ਨੌਂ ਨਵੰਬਰ ਉੱਨੀ ਸੌ ਬਾਨਵੇਂ ਦਾ ਬੋਰਨ, ਹਾਈਟ ਹੈਗੀ ਆ ਪੰਜ ਫੁੱਟ ਚਾਰ inch, qualification graduation Bachelor of Arts B A, post graduation P G D C A Moga, now doing job in immigration office Moga. ਤੇਰਾਂ ਸੌ ਬਿਆਸੀ ਫਾਈਲ ਨੰਬਰ ਕਹਿ ਕੇ ਇਸ ਮੋਗੇ ਤੋਂ ਲੜਕੀ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ ਤੇਰਾਂ ਸੌ ਅੱਸੀ ਫਾਈਲ ਨੰਬਰ, ਰਿਸ਼ਤਾ ਜੀ ਅਮਰ ਅੰਮ੍ਰਿਤਧਾਰੀ ਜੱਟ ਸਿੱਖ ਲੜਕੀ ਦਾ ਰਿਸ਼ਤਾ ਫਰੀਦਕੋਟ ਤੋਂ। ਕੁੜੀ ਦੀ ਕਾਸਟ ਆ ਜੱਟ ਸਿੱਖ, ਗੋਤ ਜਟਾਣਾ, ਬੋਰਨ ਉੱਨੀ ਸੌ ਸਤਾਨਵੇਂ ਦਾ, ਹਾਈਟ ਪੰਜ ਫੁੱਟ ਪੰਜ inch, education plus two medical C B S E board ਤੋਂ, ਦਸ਼ਮੇਸ਼ ਸਕੂਲ ਫਰੀਦਕੋਟ। ਲੜਕੀ ਕੈਨੇਡਾ ਦੀ ਪੀਆਰ ਆ, ਅੰਮ੍ਰਿਤਧਾਰੀ ਹੈ। One sister, one brother, mother, father, ਸਾਰੀ ਫੈਮਿਲੀ ਇਨ ਕੈਨੇਡਾ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ, ਮੁੰਡਾ ਫਰੀਦਕੋਟ ਜ਼ਿਲ੍ਹੇ ਦਾ ਹੋਵੇ ਜਾਂ ਫਿਰ ਆਸ-ਪਾਸ ਦੇ ਪਿੰਡਾਂ 'ਚੋਂ ਰਿਸ਼ਤਾ ਹੋਵੇ ਹੋਵੇ ਵਧੀਆ। ਜ਼ਮੀਨ ਮੁੰਡੇ ਨੂੰ ਅੱਠ ਤੋਂ ਦਸ ਕਿੱਲੇ ਤੱਕ ਹੋਵੇ, ਵਧੀਆ ਗੱਲ ਹੈ ਜੇਕਰ ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਇਧਰੋਂ ਮੁੰਡੇ ਦਾ ਅੰਮ੍ਰਿਤ ਛਕਿਆ ਜ਼ਰੂਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਤੇਰਾਂ ਸੌ ਅੱਸੀ ਫਾਈਲ ਨੰਬਰ ਕਹਿ ਕੇ ਰਿਸ਼ਤਾ ਲਓ ਜੀ ਇਹ। ਅਗਲਾ ਰਿਸ਼ਤਾ ਆਇਆ ਜੀ ਤੇਰਾਂ ਸੌ ਛਿਆਲੀ ਫਾਈਲ ਨੰਬਰ, ਪੀਆਰ ਕੁੜੀ ਦਾ ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ, ਰਿਸ਼ਤਾ ਲੁਧਿਆਣੇ ਤੋਂ, ਕਾਸਟ ਜੱਟ ਸਿੱਖ, ਗੋਤ ਚਹਿਲ, ਡੇਟ ਆਫ ਬਰਥ ਪੰਜ ਛੇ ਉੱਨੀ ਸੌ ਚੁਰਾਨਵੇਂ ਦਾ ਬੋਰਨ, ਹਾਈਟ ਹੈਗੀ ਆ ਪੰਜ ਫੁੱਟ ਤਿੰਨ inch, study B S C nursing, Canada P R, ਛੇ ਸਾਲ ਹੋ ਗਏ ਗਿਆਂ ਨੂੰ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਆ, ਇੱਕ ਭਰਾ ਅਨਮੈਰਿਡ ਆ। ਤਿੰਨੇ ਭੈਣ ਤੇ ਭਰਾ ਕੈਨੇਡਾ 'ਚ ਰਹਿੰਦੇ ਆ, ਤਿੰਨੋਂ ਹੀ ਪੀਆਰ ਨੇ। ਕੁੜੀ ਵਧੀਆ ਸੋਹਣੀ ਸੁਨੱਖੀ ਆ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ ਦਸ ਕਿੱਲਿਆਂ ਦੀ ਜੀ। ਕੁੜੀ ਵਾਸਤੇ ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ, ਵਧੀਆ ਘਰੋਂ ਹੋਵੇ, ਮੁੰਡੇ ਨੂੰ ਜ਼ਮੀਨ ਦਸ ਤੋਂ ਪੰਦਰਾਂ ਕਿੱਲੇ ਤੱਕ ਆਉਂਦੀ ਹੋਵੇ, ਚਾਹੇ ਮੁੰਡਾ ਜੀ ਇੰਡੀਆ ਤੋਂ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਤੇਰਾਂ ਸੌ ਛਿਆਲੀ ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤਾਂ ਸਾਡੇ ਤੋਂ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ।